ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਪਿੰਡ ਮੁਬਾਰਕਪੁਰ ਬਾਉਲੀ, ਜੋ ਭੁਲੱਥ ਤੋਂ 1.5-2 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਆਹ ਭੈਣ ਜੀ ਹੋਰੀ, ਜਿਨ੍ਹਾਂ ਦੇ ਕਿ ਘਰ ਵਾਲਾ ਵੀ ਨਹੀਂ ਹੈਗਾ, ਤੇ ਆਹ ਦੋ ਬੱਚੇ ਨੇ, ਇਹ ਸਕੂਲ ਜਾਂਦੇ ਨੇ ਤੇ ਇਹਨਾਂ ਦੀ ਫੀਸ ਵਾਸਤੇ ਇਹਨਾਂ ਗੁਰੂ ਨਾਨਕ ਦਾ ਸੱਚਾ ਸੌਦਾ ਸੰਸਥਾ ਅੱਗੇ ਬੇਨਤੀ ਕੀਤੀ ਸੀ ਕਿ ਸਾਡੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ, ਜੋ ਕਿ ਬੱਚੇ ਦੀ ਫੀਸ ਵਾਸਤੇ ਥੋੜ੍ਹੀ ਬਹੁਤੀ ਮਦਦ ਹੋ ਜੇ, ਕਿਉਂਕਿ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਐਡਾ। ਤੇ ਥੋੜ੍ਹੀ ਬਹੁਤੀ ਇਹਨਾਂ ਦੀ ਪੈਨਸ਼ਨ ਲੱਗੀ। ਕਿੰਨੀ ਕੁ ਪੈਨਸ਼ਨ ਭੈਣ ਜੀ?
1500।
1500 ਤੇ 1500-1500 ਇਹ ਦੋ ਮਾਤਾ ਦੀ ਲੱਗੀ ਏ, ਇਹਨਾਂ ਦੀ ਦਾਦੀ ਬੱਚਿਆਂ ਦੀ, ਤੇ 1500 ਇਹਨਾਂ ਦੀ, 3000 ਰੁਪਏ ਦੀ ਸਿਰਫ ਮਤਲਬ ਮਹੀਨੇ ਦਾ ਆਉਂਦਾ। ਤੇ ਇਸ ਕਰਕੇ ਘਰ ਦਾ ਗੁਜ਼ਾਰਾ ਥੋੜ੍ਹਾ ਜਿਹਾ ਔਖਾ ਚੱਲਦਾ ਹੈ। ਤੇ ਇਸ ਕਰਕੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਅਤੇ ਮਾਤਾ ਸਾਹਿਬ ਕੌਰ ਦੇ ਗਰੁੱਪ ਵੱਲੋਂ ਇਹਨਾਂ ਨੂੰ 10,000 ਰੁਪਏ ਦੀ ਮਦਦ ਆਈ ਹੈ, ਜੋ ਕਿ ਜੋ ਚੈੱਕ ਹੈ ਸਾਡੇ ਵੀਰ ਸੰਦੀਪ ਸਿੰਘ ਜੀ ਤੇ ਇਹਨਾਂ ਨੂੰ ਫੜਾ ਰਹੇ ਨੇ। ਅਸੀਂ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਅਤੇ ਮਾਤਾ ਸਾਹਿਬ ਕੌਰ ਦੇ ਗਰੁੱਪ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਸ ਪਰਿਵਾਰ ਦਾ ਦਰਦ ਸਮਝਿਆ ਤੇ ਇਹਨਾਂ ਨੂੰ 10,000 ਰੁਪਏ ਦੀ ਮਦਦ ਭੇਜੀ ਕਿ ਜੋ ਕਿ ਆਪਣੀ ਫੀਸ ਵਗੈਰਾ ਦੇ ਸਕਣ। ਤੇ ਹੋਰ ਵੀ ਕੋਈ ਵੀਰ ਜੇ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ, ਦਾਨੀ ਸੱਜਣ, ਤੇ ਅਸੀਂ ਇਹਨਾਂ ਦਾ ਨੰਬਰ ਬੋਲ ਦਿੰਦੇ ਹਾਂ। ਤੇ ਜ਼ਰੂਰ ਇਹਨਾਂ ਦੀ ਬਾਂਹ ਫੜੇ ਪਰਿਵਾਰ ਦਾ। ਕਮਾਈ ਇੱਕ ਮਾਤਾ ਹੈ ਤੇ ਆਹ ਭੈਣ ਜੀ ਹੋਰੀ ਨੇ ਤੇ ਬੱਚੇ ਛੋਟੇ ਨੇ ਤੇ ਕੁਝ ਕੋਈ ਕੰਮ ਕਾਰ ਵੀ ਨਹੀਂ ਕਰ ਸਕਦੇ ਨਾ। ਤੇ ਨੰਬਰ ਬੋਲਿਓ ਭੈਣ ਜੀ।
7973233179।
ਇਹ ਇਹਨਾਂ ਦਾ ਨੰਬਰ ਹੈ, ਕੋਈ ਵੀ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦਾ ਹੈ। ਤੇ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ